ਬੋਲੀਏ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ। ਹੋ ਗਈ ਜੇ ਭੁੱਲ ਕੋਈ ਮੇਤੋਂ, ਇਹ ਕਰ ਦੇਣਾ ਮਾਫ ਜੀ। ਰਾਜਾ ਮਹਾਰਾਜਾ ਨਾ ਮੈਂ ਇਹ ਸੰਤਾਂ ਦਾ ਦਾਸ ਜੀ। ਰਾਜਾ ਮਹਾਰਾਜਾ ਨਾ ਮੈਂ ਸੰਤਾਂ ਦਾ ਦਾਸ ਜੀ। ਮੇਰੇ ਤੇ ਕਰਦੀ ਕਿਰਪਾ ਕਹਿੰਦਾ ਖਲੋ ਕੇ ਜੀ, ਕਰਕੇ ਜੇ ਭੋਜਨ ਸਾਧੂ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ। ਬਚਿਆ ਸੀ ਅੱਧਾ ਪੁੱਤ ਜੋ ਖਾਧਾ ਜੇ ਸ਼ੇਰ ਜੀ, ਇਹ ਕਰਦੇ ਨੇ ਸਾਧ ਇਸ਼ਾਰਾ ਚੱਲੋ ਫਿਰ ਸ਼ੇਰ ਜੀ। ਇਹ ਕਰਦੇ ਨੇ ਸਾਧ ਇਸ਼ਾਰਾ ਚੱਲੋ ਫਿਰ ਸ਼ੇਰ ਜੀ। ਦੇਂਦੇ ਆਸ਼ੀਰਵਾਦ ਨੇ ਸਾਧੂ ਖੁਸ਼ ਹੋ ਕੇ ਜੀ, ਕਰਕੇ ਜੇ ਭੋਜਨ ਸਾਧੂ ਇਹ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ ਇਹ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ। ਇਹ ਮਿਲ ਗਈ ਜੇ ਵਿੱਚ ਬੈਕੁੰਠਾਂ ਢੋਈ ਤੇਰੇ ਪੁੱਤਰ ਨੂੰ, ਮਿਲ ਗਈ ਜੇ ਵਿੱਚ ਬੈਕੁੰਠਾਂ ਢੋਈ ਤੇਰੇ ਪੁੱਤਰ ਨੂੰ। ਸਾਧਾਂ ਦੀ ਸੇਵਾ ਦਾ ਫਲ ਮਿਲਿਆ ਤੇਰੇ ਪੁੱਤਰ ਨੂੰ, ਇਹ ਸਾਧਾਂ ਦੀ ਸੇਵਾ ਦਾ ਫਲ ਮਿਲਿਆ ਤੇਰੇ ਪੁੱਤਰ ਨੂੰ। ਚੱਲਦੇ ਨੇ ਸਾਧੂ ਚੰਗੇ, ਹਾਏ ਚੱਲਦੇ ਨੇ ਸਾਧੂ ਚੰਗੇ, ਲੈਣਾ ਕੀ ਖਲੋ ਕੇ ਜੀ, ਕਰਕੇ ਜੇ ਭੋਜਨ ਸਾਧੂ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ।
ਕਿਰਪਾ ਖੁਸ਼ ਹੋ ਗਿਰਧਰ ਗਿਰਧਾਰੀ ਨੇ, ਇਹ ਕਰਤੀ ਜੇ ਕਿਰਪਾ ਖੁਸ਼ ਹੋ ਗਿਰਧਰ ਗਿਰਧਾਰੀ ਨੇ। ਖੋਲ੍ਹ ਤੇ ਕਿਵਾੜ ਨੇ ਵੇਖੋ ਅਰਜਨ ਹੰਕਾਰੀ ਦੇ, ਇਹ ਖੋਲ੍ਹ ਤੇ ਕਿਵਾੜ ਨੇ ਵੇਖੋ ਅਰਜਨ ਹੰਕਾਰੀ ਦੇ। ਤੂੰ ਹੀ ਹੈ ਸਰਗੁਣ ਨਿਰਗੁਣ, ਏ ਤੂੰ ਹੀ ਹੈ ਸਰਗੁਣ ਨਿਰਗੁਣ, ਕਹਿੰਦਾ ਰੋ ਰੋ ਕੇ ਜੀ। ਕਰਕੇ ਜੇ ਭੋਜਨ ਸਾਧੂ ਇਹ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ ਇਹ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ। ਕਹਿੰਦੇ ਭਗਵਾਨ ਰਾਜਿਆ ਪਾਸੇ ਤੱਕ ਸੱਜੇ ਨੂੰ, ਇਹ ਕਹਿੰਦੇ ਭਗਵਾਨ ਰਾਜਿਆ ਪਾਸੇ ਤੱਕ ਸੱਜੇ ਨੂੰ, ਤੱਕਿਆ ਜਦ ਮੋਰ ਧਵਜ ਨੇ ਪਾਸੇ ਜੇ ਸੱਜੇ ਨੂੰ। ਪੁੱਤਰ ਸੀ ਕੋਲ ਖਲੋਤਾ, ਇਹ ਪੁੱਤਰ ਸੀ ਕੋਲ ਖਲੋਤਾ, ਮਿਲਦਾ ਖੁਸ਼ ਹੋ ਕੇ ਜੀ, ਕਰਕੇ ਜੇ ਭੋਜਨ ਸਾਧੂ ਇਹ ਚੱਲੇ ਹੱਥ ਧੋ ਕੇ ਜੀ, ਕਰਕੇ ਜੇ ਭੋਜਨ ਸਾਧੂ। ਬੋਲੀਏ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ। ਸੋ ਇਹ ਸੀ ਰਾਜਾ ਮੋਰਧਵਜ ਜੀ ਦੀ ਕਥਾ ਦਾ ਭਾਗ ਦਸਵਾਂ। ਸਾਧੂ ਜਿਹੜੇ ਨੇ ਭੋਜਨ ਕਰਕੇ ਹੱਥ ਚ ਧੋ ਕੇ ਜਿਸ ਵੇਲੇ ਚੱਲੇ ਨੇ ਤੇ ਸ਼ੇਰ ਨੂੰ ਵੀ ਕਹਿੰਦੇ ਨੇ ਚੱਲ ਪਈ। ਇੱਧਰ ਜਿਹੜਾ ਰਾਜਾ ਅਰਜਨ ਹੈ, ਉਹਦਾ ਵੀ ਹੰਕਾਰ ਟੁੱਟ ਗਿਆ। ਹੁਣ ਭਗਵਾਨ ਖੁਸ਼ ਹੋ ਗਏ ਨੇ ਰਾਜੇ ਮੋਰਧਵਜ ਦੀ ਭਗਤੀ ਤੇ, ਕਹਿਣ ਲੱਗੇ ਕਿ ਰਾਜਾ ਆਪਣੇ ਸੱਜੇ ਪਾਸੇ ਵੇਖ। ਜਦੋਂ ਰਾਜੇ ਮੋਰਧਵਜ ਨੇ ਸੱਜੇ ਪਾਸੇ ਵੇਖਿਆ, ਭਗਵਾਨ ਨੇ ਕੀ ਮਾਇਆ ਰਚੀ ਆ ਕਿ ਰਾਜੇ ਮੋਰਧਵਜ ਦਾ ਪੁੱਤਰ ਜਿਹੜਾ ਸੱਜੇ ਪਾਸੇ ਖਲੋਤਾ ਆ। ਰਾਜਾ ਬੜਾ ਖੁਸ਼ ਹੋਇਆ, ਆਪਣੇ ਪੁੱਤ ਨੂੰ ਛਾਤੀ ਨਾਲ ਲਾ ਲਿਆ। ਸੋ ਅਸੀਂ ਮਾਣ ਕਰਨੇ ਆ ਕਿ ਤੁਸੀਂ ਸਾਡੇ ਇਸ ਜਿਹੜੇ ਰਾਜੇ ਮੋਰਧਵਜ ਦੀ ਕਥਾ ਦੇ ਦਸਵੇਂ ਭਾਗ ਨੂੰ ਵੀ ਬੜੇ ਪਿਆਰ ਤੇ ਸ਼ਰਧਾ ਨਾਲ ਸੁਣੋਗੇ। ਜਲਦੀ ਹੀ ਅਸੀਂ ਗਿਆਰ੍ਹਵਾਂ ਭਾਗ ਵੀ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਬੋਲੀਏ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ।